ਹਾਲਾਤ ਕੁਝ ਠੀਕ ਨਹੀਂ ਲੱਗਣ ਡੇ ਜੀ। ਹਾਲਾਤ ਜਿਹੜੇ ਇੱਦਾਂ ਦੇਖਣੇ ਆ ਨਾ, ਦੇਖਣੇ ਤੇ ਹੈਗੇ ਨੇ ਸੌਖੇ, ਲੇਕਿਨ ਜਿਹਨੇ ਸੰਨ 88 ਜਾਂ ਇਹ 95 ਜਿਹੜਾ ਨਾ ਇਹ ਪਿੰਡੇ ਤੇ ਹੰਢਾਇਆ ਨਾ, ਉਹ ਹੜ੍ਹ ਜਿਹੜੇ ਹੰਢਾਏ ਨੇ, ਉਹਨਾਂ ਵਾਸਤੇ ਤੇ ਵੇਖਣੇ ਬਹੁਤ ਔਖੇ ਨੇ। ਜਿਹਨੇ ਨਹੀਂ ਦੇਖਿਆ ਉਹਨੂੰ ਤੇ ਆਹ ਦੇਖਣਾ ਸੌਖਾ ਪਾਣੀ ਵੀ ਆਹ ਪਾਣੀ ਲਾਗੇ ਆਇਆ ਪਰ ਕੋਈ ਏਡੀ ਗੱਲ ਨਹੀਂ। ਉਦੋਂ ਵੀ ਇੱਦਾਂ ਪਾਣੀ ਪਹਿਲਾਂ ਦਿਨੇ ਇੱਦਾਂ ਆਇਆ ਸੀਗਾ, ਨਾਲ ਆਣ ਕੇ ਲੱਗਾ ਸੀ, ਰਾਤੋਂ ਰਾਤ ਫਿਰ ਕੁਛ ਦਾ ਕੁਛ ਹੋ ਗਿਆ ਸੀ। ਇਹ ਕਰਕੇ ਨਾ ਇਹ ਬਰਸਾਤ 88 ਤੋਂ 95 ਤੋਂ ਬਾਅਦ ਆ ਨਾ ਪਹਿਲੀ ਵਾਰੀ ਹੋਈ ਆ, ਜਿਹੜੀ ਇਹ 3 ਦਿਨ ਤੇ 3 ਰਾਤਾਂ ਹੋ ਗਈਆਂ ਲਗਾਤਾਰ ਇੱਦਾਂ ਹੋਈ ਜਾਣ ਡਈ ਆ। ਇਹਦੇ ਉੱਤੋਂ ਸਾਰੇ ਲੋਕ ਜਿੰਨੇ ਨੇ ਲਾਗੇ ਬੰਨੇ ਪਿੰਡਾਂ ਦੇ ਸਾਰੇ ਚਿੰਤਤ ਨੇ ਬਹੁਤ ਜ਼ਿਆਦਾ। ਤੇ ਲੋਕਾਂ ਨੂੰ ਵੇਖ ਕੇ ਜਿਹੜਾ ਪ੍ਰਸ਼ਾਸਨ ਆ ਨਾ, ਇਹਨੂੰ ਵੀ ਚਿੰਤਤ ਹੋਣਾ ਚਾਹੀਦਾ। ਉਹਨਾਂ ਨੂੰ ਇਹਦੇ ਪੁਖਤਾ ਪ੍ਰਬੰਧ ਜਿਹੜੇ ਨੇ ਉਹ ਕਰਨੇ ਚਾਹੀਦੇ ਆ, ਲੋਕਾਂ ਨਾਲ ਰਾਬਤਾ ਕਰਨਾ ਚਾਹੀਦਾ। ਤੇ ਕੋਈ ਦੇਖਿਆ ਨਹੀਂ ਗਿਆ ਇੰਨਾ ਪ੍ਰਸ਼ਾਸਨ ਦਾ ਕੋਈ ਹਿਸਾਬ ਕਿਤਾਬ ਜਿਹੜਾ ਵੀ ਆ ਕੇ ਕੋਈ ਪਿੰਡਾਂ ਵਿੱਚ ਜਾਂ ਇੱਥੇ ਮਤਲਬ ਪਹੁੰਚੇ ਹੋਣ। ਇਹਦੇ ਵਿੱਚ ਆ ਤੇ ਚਲੋ ਨਾ, ਆ ਤੇ ਬਰਸਾਤ ਦਾ ਹੀ ਰਿਹਾ, ਜੇ ਉੱਪਰੋਂ ਵੀ ਆ ਰਿਹਾ ਨਾ, ਐਵੇਂ ਆਖ ਦਈਏ ਅਸੀਂ, ਇਹ ਆ ਤੇ ਬਰਸਾਤ ਦਾ ਹੀ ਰਿਹਾ ਵਾ। ਤੇ ਲੇਕਿਨ ਪਾਣੀ ਇਹ ਹਾਲਾਤ ਬਣਦੇ, ਉਹ 88 ਵਾਲੇ ਹਾਲਾਤ ਬਣਦੇ ਜਾਣ ਡਏ ਨੇ, ਕਿਉਂਕਿ ਉਦੋਂ ਵੀ ਇਹ ਇੱਦਾਂ ਦੇਖਣ ਆਏ ਹਾਂ, ਦਿਨੇ ਇੱਦਾਂ ਕੁਝ ਜਿੱਦਾਂ ਹੋਣੇ ਆ, ਤੇ ਰਾਤ ਨੂੰ ਫਿਰ ਕੁਛ ਦਾ ਕੁਛ ਦਾ ਦੇਖਣ ਦੇ ਕੁਛ ਦਾ ਕੁਛ ਹੋ ਗਿਆ ਸੀਗਾ। ਤੇ ਇਸ ਕਰਕੇ ਜੀ ਅਸੀਂ ਚਿੰਤਤ ਹਾਂ ਬਹੁਤ ਜ਼ਿਆਦਾ। ਉਹ ਵਾਹਿਗੁਰੂ ਪਰਮਾਤਮਾ ਦੇ ਅੱਗੇ ਅਰਦਾਸ ਕਰਨੇ ਆ ਵੀ ਉਹ ਟਾਈਮ ਨਾ ਲਿਆਏ, ਕਿਉਂਕਿ ਉਹ ਅਸੀਂ ਪਿੰਡੇ ਤੇ ਹੰਢਾਇਆ ਜੀ 88 ਵਾਲਾ। ਬਹੁਤ ਬੁਰੀ ਹਾਲਤ ਡੰਗਰ ਵੱਛੇ ਦੀ, ਪਬਲਿਕ ਦੀ, ਬਾਕੀ ਜਾਨੀ ਆਰਥਿਕ ਨੁਕਸਾਨ ਬਹੁਤ ਜ਼ਿਆਦਾ ਹੋਇਆ ਸੀ। ਕਾਫੀ ਦੇਰ ਲੋਕ ਨਹੀਂ ਉੱਠੇ।
ਇਹੋ ਜਿਹੇ ਹਾਲਾਤਾਂ 'ਚ ਲੋਕਾਂ ਨੂੰ ਕੀ ਅਪੀਲ ਕਰਦੇ?
ਲੋਕਾਂ ਨੂੰ ਇਹੋ ਅਪੀਲ ਕਰਨੇ ਆ ਵੀ ਹਿੰਮਤ ਕਰੋ, ਆਪ ਕੋਸ਼ਿਸ਼ ਕਰੋ। ਚਲੋ ਉਹ ਤੇ ਹਿੰਮਤ ਤੇ ਪਹਿਲਾਂ ਹੀ ਪੰਜਾਬੀਆਂ 'ਚ ਬਹੁਤ ਆ, ਲੰਗਰ ਲਗਾਉਣ ਦੀ, ਬੰਨ੍ਹ ਉੱਤੇ ਮਿੱਟੀ ਪਾਉਣ ਦੀ, ਦੂਜਾ ਤੀਜਾ ਉੱਧਰ ਦੂਜੇ ਬਿਆਸਾ ਸਾਈਡ ਤੇ, ਸਤਲੁਜ ਸਾਈਡ ਤੇ ਲੋਕ ਲੱਗੇ ਵੀ ਹੈਗੇ ਨੇ। ਤੇ ਲੋਕਾਂ ਨੂੰ ਇਹ ਹੈ ਵੀ ਸੰਯਮ ਬਣਾਈ ਰੱਖਣ। ਪਰ ਖਾਸ ਕਰਕੇ ਮੈਂ ਜਦੋਂ ਪ੍ਰਸ਼ਾਸਨ ਆ ਜਾਂਦਾ ਨਾ, ਉਦੋਂ ਲੋਕ ਫਿਰ ਦੂਣੇ ਹੋ ਜਾਂਦੇ ਨੇ। ਜੇ ਕਿਤੇ ਪ੍ਰਸ਼ਾਸਨ ਆਣ ਕੇ ਬਾਂਹ ਫੜੇ ਨਾ, ਪਿੰਡਾਂ ਵਿੱਚ ਆਣ ਕੇ ਥੋੜ੍ਹਾ ਬਹੁਤਾ ਅਨਾਊਂਸਮੈਂਟ ਵਗੈਰਾ ਕਰੇ ਜਾਂ ਦੂਜਾ ਤੀਜਾ ਕਰੇ, ਤੇ ਲੋਕ ਦੂਣੇ ਹੋ ਜਾਂਦੇ ਨੇ। ਤੇ ਲੋਕਾਂ ਤੇ ਇਹੋ ਆਨੇ ਵੀ ਸੰਯਮ ਬਣਾਈ ਰੱਖਣ, ਪਰ ਲੋਕ ਚਿੰਤਤ ਨੇ ਕਿਉਂਕਿ 88 95 ਜਿਹੜਾ ਉਹ ਹੰਢਾਇਆ ਲੋਕਾਂ ਨੇ, ਤੇ ਇਹ ਕਰਕੇ ਚਿੰਤਾ ਦੇ ਵਿੱਚ ਹੈ ਜੀ।
ਕੀ ਲੱਗਦਾ ਵੀ ਕਿੰਨਾ ਕੁ ਨੁਕਸਾਨ ਲੱਗਦਾ ਵੀ ਪੈਲੀਆਂ ਦਾ ਹੋਇਆ?
ਨਹੀਂ, ਅਜੇ ਤੇ ਚਲੋ ਪਾਣੀ ਜਿਹੜਾ ਨਾ ਅਜੇ ਤੇ ਠੀਕ, ਜਿੱਦਾਂ ਜੇ ਪਿੱਛੇ ਵੇਖੋ ਤੁਸੀਂ ਆਪਣੇ ਵਾਲੇ ਪਾਸੇ ਦੇ ਬੰਨੇ ਟਾਪੇ ਪਾਣੀ ਅਜੇ ਚੱਲਿਆ ਵਾ, ਅਜੇ ਤੇ ਕੋਈ ਏਡੀ ਨੁਕਸਾਨ ਵਾਲੀ ਗੱਲ ਨਹੀਂ ਗੀ। ਇਹ ਜਿਹੜਾ ਇਹ ਰਾਵੀ ਦਰਿਆ ਦਾ ਕੁਛ ਹਿੱਸਾ ਵਾ ਜਾਂ ਇਹ ਸ਼ਰਾ ਵਗਦਾ ਵਾ, ਦੂਜਾ ਤੀਜਾ ਵਾ, ਪਰ ਇਹ ਤੋਂ ਇਹ ਬਣਦਾ ਵਾ ਵੀ ਜਾਂ ਤੇ ਬਰਸਾਤ ਜੇ ਰੁਕ ਜੇ, ਫਿਰ ਤੇ ਰੁਕ ਜਾਂਦਾ ਕੰਮ, ਫਿਰ ਤਾਂ ਸਾਨੂੰ ਸਾਡੇ ਅਨੁਸਾਰ ਨਾਲ ਸਾਨੂੰ ਪਤਾ ਵਾ, ਅਸੀਂ ਦੇਖਿਆ ਹੰਢਾਇਆ ਵਾ, ਫਿਰ ਇਹ ਰੁਕ ਸਕਦਾ। ਜੇ ਬਰਸਾਤ ਨਾ ਰੁਕੇ ਤੇ ਫਿਰ ਇਹ ਕੁਛ ਤੋਂ ਕੁਛ ਹੋ ਸਕਦਾ। ਤੇ ਇਹ ਕਰਕੇ ਚਿੰਤਤ ਆ ਸਾਰੀ ਪਬਲਿਕ ਜਿਹੜੀ ਆ ਨਾ, ਸਾਰੇ ਲੋਕ ਜਿਹੜੇ ਨੇ ਚਿੰਤਤ ਨੇ। ਤੇ ਬਾਕੀ ਦੇਖਣਾ ਸੌਖਾ ਵਾ, ਹੰਢਾਉਣਾ ਬੜਾ ਔਖਾ ਸੀ, ਹੰਢਾਇਆ ਚੰਗੀ ਤਰ੍ਹਾਂ।
ਇਹ ਤੇ ਕਾਫੀ ਜ਼ਿਆਦਾ ਪਾਣੀ ਹੈ ਸਵੇਰ ਦਾ ਉਹਨਾਂ ਦਾ, ਪਰ ਬਾਰਿਸ਼ ਵੀ ਆ ਰਹੀ ਆ ਤੇ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਕੀਤੇ ਗਏ ਹਨ ਤੇ ਲੋਕਾਂ ਨੂੰ ਵੀ ਥੋੜ੍ਹਾ ਜਿਹਾ ਸੁਚੇਤ ਰਹਿਣਾ ਚਾਹੀਦਾ, ਕਿਉਂਕਿ ਪਾਣੀ ਦਾ ਕਾਫੀ ਜ਼ਿਆਦਾ ਪ੍ਰਭਾਵ ਆ ਤੇ ਫਸਲਾਂ ਦਾ ਵੀ ਕਾਫੀ ਜ਼ਿਆਦਾ ਉੱਧਰਲੀ ਸਾਈਡ 'ਤੇ ਨੁਕਸਾਨ ਹੋ ਗਿਆ ਵਾ। ਇਸ ਕਰਕੇ ਲੋਕਾਂ ਨੂੰ ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਬਾਰਿਸ਼ ਵੀ ਉੱਪਰੋਂ ਆ ਰਹੀ ਆ ਤੇ ਜੰਮੂ ਵਾਲੀ ਸਾਈਡ 'ਤੇ ਤੇ ਉੱਧਰ ਹਿਮਾਚਲ ਵਾਲੀ ਸਾਈਡ 'ਤੇ ਜੋ ਬਾਰਿਸ਼ ਹੋ ਰਹੀ ਆ, ਉਹ ਸਾਰਾ ਪਾਣੀ ਇੱਧਰਲੀ ਸਾਈਡ 'ਤੇ ਹੀ ਆ ਰਿਹਾ ਵਾ। ਤੇ ਅਸੀਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਬਸ ਬਾਰਿਸ਼ ਰੁਕ ਜੇ ਤੇ ਇਹਦੇ ਨਾਲ ਕੁਛ ਫਸਲਾਂ ਦਾ ਬਚਾਅ ਹੋ ਸਕਦਾ, ਨਹੀਂ ਤਾਂ ਫਸਲਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ।
ਜਿਹੜਾ ਇਹ ਪਾਣੀ ਹੈ, ਬਾਰਿਸ਼ ਦਾ ਪਾਣੀ ਹੈ ਜਾਂ ਮਤਲਬ ਇਹ ਜਿਹੜਾ ਮਗਰੋਂ ਪਾਣੀ ਹੈ?
ਨਹੀਂ, ਜਿਹੜਾ ਪਿੱਛੋਂ ਛੱਡਿਆ ਗਿਆ ਨਾ, ਵੇਖੋ, ਜੰਮੂ ਵਾਲੀ ਸਾਈਡ ਤੋਂ ਜਿਹੜਾ ਪਾਣੀ ਆ ਰਿਹਾ, ਉਹ ਦੂਸਰੀ ਸਾਈਡ 'ਤੇ ਆ ਰਿਹਾ। ਬਾਰਿਸ਼ ਵਾਲਾ ਤੇ ਇੱਧਰ ਪੈਲੀਆਂ ਦੇ ਵਿੱਚ ਉਹ ਵੀ ਕਾਫੀ ਜ਼ਿਆਦਾ ਪਾਣੀ ਹੈ।
ਹਾਂਜੀ। ਕਿਸ ਤਰ੍ਹਾਂ ਦਾ, ਮਤਲਬ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਲੋਕਾਂ ਨੇ ਸੁਚੇਤ ਰਹਿਣ ਦੀ ਲੋੜ ਹੈ, ਕਿਉਂਕਿ ਬਾਰਿਸ਼ ਤਾਂ ਰੁਕ ਨਹੀਂ ਰਹੀ। ਬਾਰਿਸ਼ 2 ਮਿੰਟ ਰੁਕਦੀ, ਉਹਦੇ ਬਾਅਦ ਫਿਰ ਬਾਰਿਸ਼ ਸ਼ੁਰੂ ਹੋ ਜਾਂਦੀ ਹੈ। ਤੇ ਪ੍ਰਸ਼ਾਸਨ ਵੀ ਇੱਧਰੋਂ ਅਲਰਟ ਹੈ ਪੂਰਾ, ਪ੍ਰਸ਼ਾਸਨ ਵੀ ਪੂਰਾ ਧਿਆਨ ਰੱਖਦੇ ਆ।
ਤੁਸੀਂ ਮੌਕੇ ਤੇ ਖੜ੍ਹੇ ਹੋ, ਕਿਸ ਤਰ੍ਹਾਂ ਦੇ ਹਾਲਾਤ ਨੇ?
ਇਸ ਟਾਈਮ ਤੇ ਕਾਫੀ ਜ਼ਿਆਦਾ ਪਾਣੀ, ਸਵੇਰ ਨਾਲੋਂ ਆਂਦੇ ਜ਼ਿਆਦਾ ਪਾਣੀ ਹੈ। ਇਸ ਕਰਕੇ ਸਾਰਿਆਂ ਨੂੰ ਸੁਚੇਤ ਰਹਿਣ ਦੀ ਲੋੜ ਹੈ।